ਜਿਹੜੇ ਬੰਦੇ ਕੈਨੇਡਾ ਆਉਣ ਲਈ ਬਹੁਤ ਜ਼ਿਆਦਾ ਕਾਹਲੇ ਪਏ ਨੇ, ਉਹ ਸਾਰਿਆਂ ਲਈ ਮੈਂ ਇੱਕ ਹਦਾਇਤ ਦੇਣੀ ਚਾਹੁੰਦਾ, ਕੈਨੇਡਾ ਨਾ ਆਇਓ। ਭਰਾਵੋ, ਕੈਨੇਡਾ ਕਨੂਡਾ ਦਾ ਦਿਮਾਗ ਚੋਂ ਖਿਆਲ ਕੱਢ ਦਿਓ, ਸੀਰੀਅਸ ਹੋ ਜਾਓ, ਮੁਲਕ ਦੇ ਵਿੱਚ ਕੁਝ ਨਹੀਂ ਰੱਖਿਆ।
United news ਦੇਖ ਰਹੇ ਸਾਰੇ ਹੀ ਪੰਜਾਬੀਆਂ ਦਾ ਸਵਾਗਤ ਕਰਦੇ ਹਾਂ। ਇਹ ਪੰਜਾਬੀ ਵੀਰ ਦੇ ਦੁਆਰਾ ਕੈਨੇਡਾ ਤੋਂ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵੱਲੋਂ ਕਿ 30 ਤੋਂ 40 ਹਜ਼ਾਰ ਜਾਂ ਫਿਰ 50 ਹਜ਼ਾਰ ਤੱਕ ਵੀ ਜਿਹੜਾ ਡਾਲਰ ਕੈਨੇਡਾ ਦੇ ਵਿੱਚ ਟੈਕਸ ਭਰਿਆ ਜਾਂਦਾ, ਫੇਰ ਵੀ ਇਹ ਪੰਜਾਬੀ ਜਿਹੜਾ ਕੈਨੇਡਾ ਦੇ ਹਾਲਾਤ ਜਿਹੜੇ ਅਸਲ ਦੱਸਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਕੈਨੇਡਾ ਦੇ ਵਿੱਚ ਨਾ ਆਉਣ ਦੀ ਗੁਜ਼ਾਰਿਸ਼ ਜਿਹੜਾ ਹੋਰ ਪੰਜਾਬੀਆਂ ਨੂੰ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਸੋ ਆਓ ਲੈ ਚੱਲਦੇ ਹਾਂ ਤੁਹਾਨੂੰ ਸਿੱਧਾ ਇਸ ਵੀਡੀਓ ਦੇ ਵੱਲ।
ਜੈ ਰਾਮ ਜੀ ਦੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਮੇਰੇ ਭਰਾਵਾਂ ਨੂੰ। ਜਿਹੜੇ ਬੰਦੇ ਕੈਨੇਡਾ ਆਉਣ ਲਈ ਬਹੁਤ ਜ਼ਿਆਦਾ ਕਾਹਲੇ ਪਏ ਨੇ, ਉਹ ਸਾਰਿਆਂ ਲਈ ਮੈਂ ਇੱਕ ਹਦਾਇਤ ਦੇਣੀ ਚਾਹੁੰਦਾ। ਭਰਾਵੋ, ਜੇ ਤੁਹਾਡੀ ਫੈਮਲੀਆਂ ਹੈਗੀਆਂ, ਜੇ ਤੁਹਾਡੇ ਮਾਂ ਪਿਓ ਨੇ, ਜੇ ਤੁਹਾਡੇ ਨਿਆਣੇ ਨੇ, ਉਹਨਾਂ ਦੀ ਸਿਹਤ ਠੀਕ ਨਹੀਂ ਰਹਿੰਦੀ ਆ, ਤੁਹਾਨੂੰ ਉਹਨਾਂ ਦਾ ਕੰਸਰਨ ਹੈਗਾ, ਕੈਨੇਡਾ ਨਾ ਆਇਓ ਭਰਾਵੋ, ਕੈਨੇਡਾ ਨਾ ਆਇਓ। ਮੈਂ ਆਪ ਲੱਖਾਂ ਰੁਪਏ ਕਮਾਉਂਦਾ ਹੈਗਾ, 40 40 50 50 60 60 ਹਜ਼ਾਰ ਡਾਲਰ ਟੈਕਸ ਹਰ ਸਾਲ ਭਰੀਦਾ, ਲੀਗਲੀ ਕੋਈ ਹੇਰਾ ਫੇਰੀ ਨਹੀਂ ਕਰੀਦੀ। 6 ਸਾਲ ਹੋ ਗਏ ਮੈਨੂੰ ਰਹਿੰਦੇ ਨੂੰ। 6 ਸਾਲ 'ਚ ਪਹਿਲੀ ਵਾਰ ਆ ਪਿਛਲੇ ਵੀਰਵਾਰ ਉਸ ਨੂੰ ਮੈਂ ਆਪਣੇ ਨਿਆਣੇ ਨਾਲ ਬਾਹਰ ਖੇਲ ਰਿਹਾ ਸੀ, ਆਪਣੇ ਘਰ ਦੇ ਬਾਹਰ ਭੱਜਿਆ, ਮੇਰਾ ਪੈਰ ਸਲਿੱਪ ਕੀਤਾ ਹੈਗਾ, ਮੇਰੀ ਲੱਤ ਟੁੱਟ ਗਈ। ਆ ਦੇਖੋ, ਆ ਮੇਰੀ ਲੱਤ ਟੁੱਟ ਗਈ ਹੈਗੀ। 8 ਘੰਟੇ ਮੈਨੂੰ ਇਹਨਾਂ ਨੇ ਐਮਰਜੈਂਸੀ ਦੇ ਵਿੱਚ ਰੱਖਿਆ, ਕੋਈ ਕੇਅਰ ਨਹੀਂ, ਕੋਈ ਕੁਛ ਨਹੀਂ, ਕੋਈ ਇੰਜੈਕਸ਼ਨ ਨਹੀਂ, ਕੋਈ ਪੇਨ ਕਿਲਰ ਨਹੀਂ। ਐਂਡ ਦੇ ਵਿੱਚ ਆ ਕੇ ਮੈਨੂੰ ਆ ਬਰੇਸ ਲਾ ਕੇ ਤੋਰ ਤਿਆ ਘਰ। ਮੈਨੂੰ ਇਹ ਨਹੀਂ ਪਤਾ ਹੈਗਾ ਵੀ ਮੇਰੀ ਲੱਤ ਜੁੜਨੀ ਕਿੱਦਾਂ। ਮੈਨੂੰ ਕਹਿੰਦੇ ਤੁਹਾਨੂੰ ਕਾਲ ਆਊਗਾ, ਰੈਫਰਲ ਆਊਗਾ। ਕੋਈ ਰੈਫਰਲ ਨਹੀਂ ਦਿੱਤਾ ਹੈਗਾ, ਕੋਈ ਹਾਲ ਤੱਕ ਕਾਲ ਨਹੀਂ ਆਇਆ। ਅੱਜ ਸੋਮਵਾਰ ਹੋ ਗਿਆ, ਵੀਰਵਾਰ ਤੋਂ ਸੋਮਵਾਰ ਪੰਜਵਾਂ ਦਿਨ ਚੱਲ ਰਿਹਾ ਤੇ ਮੈਂ ਤੜਫਦਾ ਪਿਆ ਹੈਗਾ। ਲੱਤ ਟੁੱਟ ਗਈ ਹੈਗੀ ਹੈ, ਮੇਰੀ ਵਾਈਫ ਇਕੱਲੀ ਮੈਨੂੰ ਸਪੋਰਟ ਨਹੀਂ ਕਰ ਸਕਦੀ, ਵਾਸ਼ਰੂਮ ਮੈਂ ਜਾ ਨਹੀਂ ਪਾਉਂਦਾ ਹੈਗਾ ਆਪੇ, ਬੈੱਡ ਤੇ ਹੀ ਸਾਰਾ ਕੁਝ ਕੰਮ ਹੋ ਰਿਹਾ ਔਖੇ ਸੌਖੇ। ਮੈਂ ਇੱਥੇ ਦੇ ਲੋਕਲ MP, ਮੈਂ ਲੰਡਨ 'ਚ ਰਹਿੰਦਾ, ਜਿਹੜਾ ਟੋਰਾਂਟੋ ਤੋਂ 200 ਕਿਲੋਮੀਟਰ ਦੂਰ ਹੈ, ਲੰਡਨ ਓਨਟਾਰੀਓ 'ਚ ਰਹਿੰਦਾ ਹੈਗਾ। ਇੱਥੇ ਦੇ MP ਨੂੰ ਰੀਚ ਆਊਟ ਕਰਕੇ ਦੇਖ ਲਿਆ, ਜਿਨ੍ਹਾਂ ਨੂੰ ਸਾਲਿਆਂ ਨੂੰ ਟਵਿੱਟਰ ਤੇ ਟਰੂਡੋ, ਪੀਅਰ ਪੋਲੀਵਰ, ਫਲਾਣੇ ਢਿਮਕਾਣੇ, ਜਿੰਨੇ ਵੀ ਜਗਮੀਤ ਸਿੰਘ ਵਰਗੇ ਲੰਡੂ ਦੁੱਖੀ ਦੇ ਬੰਦੇ, ਇਹ ਸਾਰਿਆਂ ਦੇ ਆਫਿਸਿਸ ਨੂੰ ਰੀਚ ਕਰਕੇ ਦੇਖ ਲਿਆ, ਕੋਈ ਸਪੋਰਟ ਨਹੀਂ ਭਰਾਵੋ। ਇਹ ਇਸ ਚੀਜ਼ 'ਚ ਹਾਲੇ ਤਾਂ ਮੇਰੀ ਲੱਤ ਹੀ ਟੁੱਟੀ ਆ, ਪਰ ਤੁਸੀਂ ਇਮੇਜਿਨ ਕਰਕੇ ਦੇਖੋ, ਜੇ ਤੁਹਾਡਾ ਪਰਿਵਾਰ ਐਦਾਂ ਦੀ ਸਿਚੁਏਸ਼ਨ ਦੇ ਵਿੱਚ ਫਸ ਜੇ ਤਾਂ ਕੀ ਤੁਸੀਂ ਚਾਹੋਗੇ ਵੀ ਤੁਹਾਡਾ ਬੱਚਾ, ਤੁਹਾਡੇ ਮਾਂ ਪਿਓ, ਤੁਹਾਡੀ ਘਰ ਵਾਲੀ, ਤੁਹਾਡਾ ਹਸਬੈਂਡ ਐਦਾਂ ਤੜਫਦਾ ਰਹੇ ਬੈੱਡ ਦੇ ਉੱਪਰ? ਇਹ ਤਾਂ ਮੇਰੇ ਕੁਝ ਯਾਰ ਦੋਸਤ ਸੀਗੇ ਜਿਹੜੇ ਫਾਰਮਾਸਿਸਟ ਹੈਗੇ ਨੇ, ਉਹਨਾਂ ਤੋਂ ਕਿਸੇ ਤਰ੍ਹਾਂ ਮੈਂ ਕੁਝ ਦਵਾਈਆਂ ਅਰੇਂਜ ਕਰਾਈਆਂ, ਜਿਹਦੇ ਨਾਲ ਮੈਂ ਪੇਨ ਕਿਲਰ ਲੈ ਕੇ ਹਲੇ ਬੈੱਡ ਤੇ ਟਾਈਮ ਕੱਟ ਰਿਹਾ ਹੈਗਾ। ਕੋਈ ਅਪਾਇੰਟਮੈਂਟ ਨਹੀਂ ਹੈਗੀ ਹਲੇ। ਮੈਨੂੰ ਇਹ ਨਹੀਂ ਪਤਾ ਮੇਰੀ ਲੱਤ ਦੀ ਸਰਜਰੀ ਹੋਣੀ ਹੈ, ਇੱਥੇ ਪਲਸਤਰ ਚੜ੍ਹਨਾ ਹੈ, ਕੀ ਹੋਣਾ ਕੀ ਨਹੀਂ ਹੋਣਾ। ਇਹੀ ਜੇ ਇੰਡੀਆ ਹੁੰਦਾ ਜਿਹਨੂੰ ਅਸੀਂ ਗਾਲਾਂ ਕੱਢਦੇ ਹਾਂ, ਹੁਣ ਨੂੰ ਕਿਸੇ ਨਾ ਕਿਸੇ ਨੇ 4 ਦਿਨਾਂ ਦੇ ਵਿੱਚ ਜਾਂ ਤਾਂ ਮੇਰੀ ਸਰਜਰੀ ਕਰ ਦੇਣੀ ਸੀਗੀ ਜਾਂ ਪਲਸਤਰ ਲਾ ਦੇਣਾ ਸੀ ਜਾਂ ਸਾਰਾ ਕੁਝ ਕਰ ਲੈਣਾ ਸੀਗਾ। ਮੈਨੂੰ ਅੱਗੇ ਦਾ ਆਪਣਾ ਐਕਸ਼ਨ ਪਲਾਨ ਪਤਾ ਹੋਣਾ ਸੀਗਾ ਵੀ ਕਿੰਨੀ ਕੁ ਦੇਰ ਤੱਕ ਮੈਂ ਠੀਕ ਹੋਣਾ। ਇੱਥੇ ਮੈਨੂੰ ਇਹੀ ਨਹੀਂ ਪਤਾ ਵੀ ਮੇਰੀ ਲੱਤ ਸਾਲਿਓ ਜੁੜਨੀ ਆ ਜਾਂ ਸਰਜਰੀ ਹੋਣੀ ਆ ਜਾਂ ਵੀ ਤੁਸੀਂ ਕੋਈ ਪੇਚ ਪਾਣਾ ਹੈ, ਕੋਈ ਪਲੇਟ ਪਾਣੀ ਹੈ, ਕੀ ਕਰਨਾ ਕੀ ਹੈ ਤੁਸੀਂ ਮੇਰੇ ਨਾਲ, ਮੈਨੂੰ ਇਹੀ ਨਹੀਂ ਪਤਾ। ਅੱਛਾ, ਤੁਸੀਂ ਹੈਲਪਰ ਲੈ ਲਓ ਜਦ ਬੋਲੋ। ਹੁਣ ਦੋਸਤ ਯਾਰ ਤੁਹਾਡੇ ਕੰਮ ਆਉਂਦੇ ਨੇ, ਮੇਰੇ ਯਾਰ ਦੋਸਤ ਮੇਰੇ ਕੋਲ ਆਉਂਦੇ ਰਹਿੰਦੇ ਨੇ, ਮੇਰਾ ਹੈਲਪ ਕਰਦੇ ਰਹਿੰਦੇ ਨੇ, ਕੱਪੜੇ ਚੇਂਜ ਕਰਾਉਂਦੇ, ਪਰ ਜੇ ਤੁਸੀਂ ਹੈਲਪਰ ਪੁੱਛ ਲਓ, $100-100 ਇੱਕ ਘੰਟੇ ਦਾ ਹੈਲਪਰ। ਵੀ ਆਮ ਬੰਦਾ ਠੀਕ ਹੈ, ਜੇ ਮੈਂ ਲੱਖ ਰੁਪਇਆ ਕਮਾਉਂਦਾ, ਕੁੜੀ ਹੋਵੇ 40-50 ਹਜ਼ਾਰ, ਤੁਸੀਂ ਟੈਕਸਾਂ 'ਚ ਵੀ ਤਾਂ ਕੱਟ ਲੈਂਦੇ ਹੋ ਨਾ। ਕੱਲ੍ਹ ਨੂੰ ਭੈਣ 'ਚ 10,000 ਰੁਪਇਆ ਤਨਖਾਹ ਵੱਧਦੀ ਹੈ ਸਾਲ ਦੇ 'ਚ, ਉਹ 'ਚ ਭੈਣ ਦੇ ਯਾਰ $6000 ਤੁਸੀਂ ਤਨਖਾਹ ਕੱਟ ਲੈਂਦੇ ਹੈਗੇ ਹੋ ਟੈਕਸ, ਤੇ ਸਾਨੂੰ ਇੱਥੇ ਕੀ ਮਿਲਦਾ ਹੈਗਾ? ਛਿੱਕਾ ਬਾਬੇ ਦਾ। ਇਹ ਇਸ ਕੰਟਰੀ ਦੇ ਵਿੱਚ ਜਦ ਤੱਕ ਤੁਹਾਡੇ ਹੱਡ ਗੋਡੇ ਚੱਲਦੇ ਆ, ਜਦ ਤੱਕ ਤੁਸੀਂ ਰਹੋ, ਨਹੀਂ ਹੈਗੀ ਮੇਰੀ ਸਲਾਹ ਹੈ ਭਰਾਵੋ, ਇੱਥੇ ਆਓ, ਆਪਣੀ PR ਲਿਓ, ਸਿਟੀਜ਼ਨਸ਼ਿਪ ਲਿਓ। ਇਹੋ ਜਿਹੀ ਵਰਗੀ ਫੁੱਦੂ ਕੰਟਰੀ ਨਾਲੋਂ ਤੁਸੀਂ ਆਪਣਾ ਭੈਣ ਪਾਸਪੋਰਟ ਚੱਕੋ, ਕੱਲ੍ਹ ਨੂੰ ਕੈਨੇਡਾ ਤੋਂ US move ਹੋ ਜਾਓ। ਹੁਣ ਲੋਕੀ ਕਹਿਣਗੇ ਕਿ ਉੱਥੇ ਫ੍ਰੀ ਨਹੀਂ ਹੈਗਾ। ਉਹ ਇਹੋ ਜਿਹੇ ਫ੍ਰੀ ਨੂੰ ਸਿਰ 'ਚ ਮਾਰਨਾ ਤੁਸੀਂ ਭੈਣ ਚੋ। ਬੈੱਡ ਤੇ ਜਦ ਬੰਦਾ ਤੜਫਦਾ ਹੁੰਦਾ ਹੈਗਾ ਵੀ ਟੰਗਾਂ ਟੁੱਟੀਆਂ ਹੁੰਦੀਆਂ ਹੈਗੀਆਂ, ਫ੍ਰੀ ਫਰੂ ਭਰਾਵਾ ਕੋਈ ਨਹੀਂ ਯਾਦ ਆਉਂਦਾ ਹੁੰਦਾ ਹੈਗਾ। ਨਾਲੇ ਅਮਰੀਕਾ ਦੇ ਵਿੱਚ ਜੇ ਤੁਹਾਡੀ ਚੱਜ ਦੀ ਨੌਕਰੀ ਹੈਗੀ ਹੈ ਤਾਂ ਆਪਣੀ ਇੰਸ਼ੋਰੈਂਸ ਖਰੀਦੋ, ਜਾਂ ਜੇ ਤੁਸੀਂ ਟਰੱਕ ਚਲਾਉਂਦੇ ਹੋ, ਬਿਜ਼ਨਸ ਕਰਦੇ ਹੋ, ਆਪਣੀ ਇੰਸ਼ੋਰੈਂਸ ਖਰੀਦੋ, ਤੁਹਾਨੂੰ ਸਾਲਿਓ ਸਾਰੇ ਦੇ ਸਾਰੇ ਬੈਨੀਫਿਟ ਉਹ ਦੇਣਗੇ। ਮੈਂ ਆਪ ਇੱਕ ਫਾਰਮਾ ਕੰਪਨੀ ਦੇ ਵਿੱਚ ਕੰਮ ਕਰਦਾ, ਮੇਰੀ ਕੰਪਨੀ ਮੈਨੂੰ ਇੰਸ਼ੋਰੈਂਸ ਦਿੰਦੀ ਹੈ। ਜੇ ਮੈਂ ਕੱਲ੍ਹ ਨੂੰ ਉੱਥੇ ਮੂਵ ਕਰਾਂਗਾ, ਮੇਰੀ ਕੰਪਨੀ ਮੈਨੂੰ ਉੱਥੇ ਇੰਸ਼ੋਰੈਂਸ ਦਊਗੀ। ਉਹਦੀ ਲਿਮਿਟ ਹੁੰਦੀ ਹੈ, ਐਕਸਟਰਾ ਮੈਂ ਲੈ ਕੇ ਰੱਖ ਸਕਦਾ, ਪਰ ਬੰਦੇ ਦੀ ਜਾਨ ਤੋਂ ਉੱਪਰ ਕੋਈ ਕੀਮਤ ਹੈਗੀ ਹੈ ਭਰਾਵੋ, ਦੱਸੋ ਮੈਨੂੰ? ਗੱਡੀਆਂ, ਮਕਾਨ ਸਾਰੇ ਫੇਰ ਪੈ ਜਾਣਗੇ। ਇਹ ਰੱਬ ਨੇ ਬਣਾਇਆ ਸਰੀਰ, ਜੇ ਸਾਲਿਆਂ ਨੇ ਮੇਰੀ ਟੰਗ ਟੇਢੀ ਜੋੜਤੀ, ਗਲਤ ਜੋੜਤੀ, ਜੋੜ ਨਾ ਪਾਏ, ਕੋਈ ਹੋਰ ਤਕਲੀਫ ਕਰਤੀ, ਸਾਰੀ ਉਮਰ, ਅੱਜ ਮੇਰੀ 37 ਸਾਲ ਦੀ ਉਮਰ ਹੈ, ਸਾਰੀ ਉਮਰ ਮੈਨੂੰ ਇਹਦੇ ਨਾਲ ਹੀ ਕੱਟਣਾ ਪੈ ਜਾਣਾ। ਤੇ ਭਰਾਵੋ, ਕੈਨੇਡਾ ਕਨੂਡਾ ਦਾ ਦਿਮਾਗ ਚੋਂ ਖਿਆਲ ਕੱਢ ਦੋ, ਸੀਰੀਅਸ ਹੋ ਜਾਓ। ਇਹ ਭੈਣ ਚੋ ਮੁਲਕ ਦੇ ਵਿੱਚ ਕੁਝ ਨਹੀਂ ਰੱਖਿਆ।